ਬੀਨੂ थाना ਬਤਰੀ ਕਲਾਂ ਦੀ ਪੁਲਿਸ ਨੂੰ ਤਲਾਬ ਮਿਲੀ ਸੀ ਇੱਕ ਵਿਅਕਤੀ ਰਮਨਪ੍ਰੀਤ ਸਿੰਘ ਵਰਪਰੀ ਵਾਸੀ ਪਟਲੋਪੋ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ 12 ਮੋਰ ਬੰਦੂਕ ਦੇ ਨਾਲ ਜਿਹੜੀ ਆ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਏਐਸਸੀ ਬਲਵੇ ਸਿੰਘ ਚੌਕੀ ਇੰਚਾਰਜ ਲੋਪੋ ਵੱਲੋਂ ਮਕਦਮਾ ਨੰਬਰ 17/26 ਦਰਜ ਕਰਕੇ ਦੋਸ਼ੀ ਜਿਹੜਾ ਸੀ ਰਮਨਪ੍ਰੀਤ ਸਿੰਘ ਵਾਸੀ ਲੋਪੋ ਦਾ ਉਹਨੂੰ ਗ੍ਰਿਫਤਾਰ ਕਰ ਲਿਆ ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਸਾਨੇ ਤਕਸ਼ ਇਹ ਗੱਲ ਪਤਾ ਲੱਗਿਆ ਵੀ ਜਿਹੜੀ 12 ਬਾਰਾ ਬੋਲ ਬੰਦੂਕ ਇਹਨੇ ਵਾਇਲਡ ਕੀਤੀ ਹੈ ਇਹਦੇ ਬਾਪ ਜਗਿੰਦਰ ਸਿੰਘ ਦੀ ਹੈ ਇਹਨੂੰ ਅੱਜ ਜਿਹੜੀ ਹੈਗੀ ਰਿਮਾਰਡ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਬੰਦੂਕ ਹੈ ਉਹ ਵੀ ਬਰਾਮਦ ਕੀਤੀ ਜਾਊਗੀ ਹੋਰ ਜਿਹੜੀ ਵੰਡੀ ਕਰੀ ਹੋਈ ਹੈ ਉਹ ਵੀ ਹਮਲਚ ਲਿਆਂਦੀ ਜਾਊਗੀ